भारतीय जनता पार्टी, भारतीय जनता मोदी, ਜੋ ਬੋਲੇ ਸੋ ਨਿਹਾਲ।
ਦੇਖੋ, ਗੱਲ ਇਹ ਹੈ ਕਿ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਆ ਜੀ, ਚਾਰਾਂ ਚੋਂ ਤਿੰਨ ਜ਼ਿਲ੍ਹਾ ਪਰਿਸ਼ਦਾਂ ਜਿੱਤੀਆਂ ਨੇ। ਚੌਥੀ ਜ਼ਿਲ੍ਹਾ ਪਰਿਸ਼ਦ ਵੀ ਭਾਰਤੀ ਜਨਤਾ ਪਾਰਟੀ ਨੇ ਜਿੱਤੀ ਜਿਹੜੀ ਮਾਧੋਪੁਰ ਤੋਂ ਹੈ, ਲੇਕਿਨ ਉਹਨੂੰ ਵੀ ਧੱਕੇ ਨਾਲ ਹਰਾ ਦਿੱਤਾ ਗਿਆ। ਔਰ 30 ਚੋਂ 15 ਸਮਤੀਆਂ ਭਾਰਤੀ ਜਨਤਾ ਪਾਰਟੀ ਨੇ ਜਿੱਤੀ। ਇੱਕ ਰਾਣੀਪੁਰ ਸਮਤੀ ਹੈ ਜਿਹੜੀ 23 ਵੋਟਾਂ ਨਾਲ ਇਹਨਾਂ ਪਹਿਲੇ ਅਨਾਉਂਸ ਕਰਤੀ ਔਰ ਉਹ ਬਾਅਦ ਚ ਇਹਨਾਂ ਨੇ ਸਰਟੀਫਿਕੇਟ ਕਿਸੇ ਹੋਰ ਨੂੰ ਦੇ ਦਿੱਤਾ ਕਰਕੇ। ਮੈਂ ਤਾਂ ਪਹਿਲੇ ਦਿਨ ਤੋਂ ਇਹ ਕਹਿੰਦਾ ਰਿਹਾ ਕਿ ਇਹ 27 ਦਾ ਸੈਮੀਫਾਈਨਲ ਹੈ। ਔਰ ਦੇਖੋ, ਚੁਣਾਵ ਜਿਹੜੀ ਸਰਕਾਰ ਜਿਸ ਹੁੰਦੀ ਹੈ ਨਾ ਜੀ, ਉਸ ਲਈ ਚੁਣਾਵ ਲੜਨਾ ਬਹੁਤ ਮੁਸ਼ਕਲ ਹੁੰਦਾ। ਸਾਰੀ ਹੀ ਸਰਕਾਰੀ ਮਸ਼ੀਨਰੀ ਜਿਹੜੀ ਹੈ ਖਿਲਾਫ ਚੱਲਦੀ ਹੈ। ਉਹਦੇ ਬਾਵਜੂਦ 15 ਸੀਟਾਂ ਜਿੱਤਣੀਆਂ ਔਰ ਤਿੰਨ ਜ਼ਿਲ੍ਹਾ ਪਰਿਸ਼ਦ, ਮਤਲਬ ਦੇਖੋ, ਤਿੰਨ ਸੀਟਾਂ ਜਿੱਤਣੀਆਂ, ਇਹ ਬੜੀ ਵੱਡੀ ਗੱਲ ਹੈ। ਦੇਖੋ, ਪਾਰਟੀ ਦਾ ਵਰਕਰ ਜਿਸ ਤਰੀਕੇ ਨਾਲ ਬੀਜੇਪੀ ਦਾ ਵਰਕਰ ਮਿਹਨਤ ਕਰਦਾ, ਕੋਈ ਨਹੀਂ ਕਰਦਾ। ਔਰ ਕੋਈ ਕਾਂਗਰਸ ਦਾ ਵਰਕਰ ਨਹੀਂ ਲੱਭਦਾ, ਕੋਈ ਆਪ ਦਾ ਨਹੀਂ ਲੱਭਦਾ, ਲੇਕਿਨ ਉਹਦੇ ਬਾਵਜੂਦ ਬੀਜੇਪੀ ਦਾ ਵਰਕਰ ਜਿਹੜਾ ਲਗਾਤਾਰ ਮਤਲਬ ਮਿਹਨਤ ਕਰਿਆ ਕਰਦਾ ਕਰੀਏ। ਔਰ ਕੋਈ ਘਰ ਐਸਾ ਨਹੀਂ ਜਿੱਥੇ ਇਹਨਾਂ ਲੋਕਾਂ ਨੇ ਜਾ ਕੇ ਵੋਟਾਂ ਨਹੀਂ ਮੰਗੀਆਂ। ਉਹ ਅੱਜ ਪਾਰਟੀ ਦੇ ਵਰਕਰਾਂ ਨੇ ਦੱਸਤਾ। ਔਰ ਮੈਂ ਗੱਲ ਕਹੀ ਸੀ ਸੁਜਾਨਪੁਰ 'ਚ ਕਿ ਤੁਹਾਡੇ ਚੈਨਲ ਤੇ ਕਹੀ ਕਿ ਅਗਰ ਬੀਜੇਪੀ ਪਹਿਲੇ ਨੰਬਰ ਤੇ ਨਹੀਂ ਆਏਗੀ ਤਾਂ ਮੈਂ ਰਿਜ਼ਾਈਨ ਕਰ ਦਿਆਂਗਾ। ਅੱਜ ਦੇਖ ਲਓ ਤੁਸੀਂ, 15 ਸੀਟਾਂ, 30 ਚੋਂ 15, 16 ਸੀਟਾਂ ਲੈ ਗਏ ਅਸੀਂ ਔਰ ਤਿੰਨ ਜ਼ਿਲ੍ਹਾ ਪਰਿਸ਼ਦ। ਆਪ ਦੀ ਸਰਕਾਰ ਹੁੰਦੇ ਆਪ ਨੂੰ ਇੱਕ ਮਿਲੀ ਆ, ਉਹ ਵੀ ਧੱਕੇਸ਼ਾਹੀ ਨਾਲ। ਔਰ ਮੈਨੂੰ ਪਤਾ 600 ਵੋਟਾਂ ਨਾਲ ਉਹ ਸੀਟ ਜਿਹੜੀ ਹੈ ਨਾ ਮਾਧੋਪੁਰ ਦੀ, ਉਹ ਜਿੱਤੇ ਕਰਦੇ ਸੀ। ਮੈਂ ਤੇ ਇਹਨੂੰ ਸੈਮੀ ਫਾਈਨਲ ਸਮਝਣਾ ਔਰ ਆਉਣ ਵਾਲੇ ਚੁਣਾਵ 'ਚ 2027 'ਚ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤਣ ਵਾਲੀ ਹੈ, ਕੋਈ ਸ਼ੰਕਾ ਨਹੀਂ, 100% ਜਿੱਤਣ ਵਾਲੀ ਹੈ। ਔਰ ਕਾਂਗਰਸ ਦੀ ਕਾਰਗੁਜ਼ਾਰੀ ਦੇਖੋ, ਇੱਕ ਸੀਟ ਆਈ ਹੈ 30 ਚੋਂ, ਇੱਕ ਸੀਟ, ਮਤਲਬ 30 ਸਮਤੀਆਂ 'ਚ ਇੱਕ ਸੀਟ ਆਈ ਹੈ, ਕੋਈ ਜ਼ਿਲ੍ਹਾ ਪਰਿਸ਼ਦ ਨਹੀਂ ਆਈ, ਕੋਈ ਕੁਝ ਨਹੀਂ ਆਇਆ। ਜਿਹੜੇ ਆਪਣੇ ਸਾਥੀ ਹਾਰੇ ਨਾ ਜੀ, ਸਮਤੀਆਂ ਹਾਰੇ ਜਾਂ ਜ਼ਿਲ੍ਹਾ ਪਰਿਸ਼ਦ ਆਏ, ਉਹਨਾਂ ਨੂੰ ਵੀ ਪੂਰਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਔਰ ਪਾਰਟੀ ਦੇ ਇੱਕ ਇੱਕ ਵਰਕਰ ਨੂੰ ਨਾਲ ਲੈ ਕੇ ਚਲੇ ਜਾਏਗਾ ਤਾਂ ਕਿ 27 ਦੇ ਇਲੈਕਸ਼ਨ 'ਚ ਆਪਾਂ ਇਹ ਚੁਣਾਵ ਜਿੱਤ ਸਕੀਏ। ਔਰ ਚੁਣਾਵ ਕੋਈ ਮੁਸ਼ਕਲ ਨਹੀਂ। ਤੁਹਾਨੂੰ ਅੱਜ ਲੱਗਦਾ ਹੋਣਾ ਕਿ ਆਪ ਸੀਟਾਂ ਲੈ ਗਈ ਹੈ, ਇਹ ਆਪ ਸੀਟਾਂ ਨਹੀਂ ਲੈ ਗਈ, ਇਹ ਕਾਂਗਰਸ ਦੀ ਹਾਰ ਦੇ ਕਾਰਨ ਆਪ ਸੀਟਾਂ ਲੈ ਕੇ ਗਈ ਹੈ। ਜੇ ਕਾਂਗਰਸ ਤਗੜੇ ਹੋ ਕੇ ਇਲੈਕਸ਼ਨ ਲੜਦੀ ਨਾ ਜੀ, ਤੇ ਫਿਰ ਆਪ ਨੇ ਸੀਟਾਂ ਨਹੀਂ ਲੈਣੀਆਂ। ਇਹ ਹੈ ਕਿ ਅਸੀਂ ਬੂਥ ਸਤਰ ਤੇ ਆਪਣੇ ਲੋਕ ਜਿਹੜੇ ਖੜੇ ਕਰਾਂਗੇ, ਹਰ ਬੂਥ ਤੇ ਸੰਗਠਨ ਜਿਹੜਾ ਖੜਾ ਹੋਏ, ਪਾਰਟੀ ਦੀ ਮਜ਼ਬੂਤੀ ਲਈ ਮਤਲਬ ਦਿਨ ਰਾਤ ਮਿਹਨਤ ਕਰਾਂਗੇ। ਔਰ ਬੀਜੇਪੀ ਦੇ ਵਰਕਰ ਅੱਜ ਵੀ ਮਿਹਨਤ ਕਰਦੇ ਨੇ।